ਪੰਜਾਬ ਇਨਵੈਸਟ ਪ੍ਰਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਔਰ ਇਨਵੈਸਟਰਸ ਨੂੰ ਬੁਲਾ ਰਹੇ ਹਾਂ। ਉਹਦੇ ਵਿੱਚ ਇੱਕ ਇਹਨਾਂ ਦਾ ਫੋਰਟਿਸ ਦਾ ਕੋਈ ਇਸ਼ੂ ਪੁਰਾਣਾ ਸੀਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ, ਉਹ ਕਰ ਦਿੱਤਾ ਗਿਆ ਲੈਂਡ ਦਾ, ਔਰ ਇਹ ਕੋਈ ਸਾਢੇ ਨੌ ਸੌ ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ। ਭਰਿਆ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਜਿਹੜੀ ਲਗਾਤਾਰ ਲੜੀ ਚੱਲ ਰਹੀ ਹੈ ਪੰਜਾਬ ਵਿੱਚ ਇਨਵੈਸਟਮੈਂਟ ਦੀ, ਉਹਦੇ 'ਚ ਇੱਕ ਹੋਰ ਐਡੀਸ਼ਨ ਅੱਜ ਕਰਨ ਜਾ ਰਹੇ ਹਾਂ। ਮੇਰੇ ਰਾਈਟ ਤੇ ਮਨੂ ਕਪਿਲਾ ਜੀ ਬੈਠੇ ਆ, ਇਹ ਕਾਰਪੋਰੇਟ ਅਫੇਅਰਸ ਦੇ ਹੈੱਡ ਹੈਗੇ ਫੋਰਟਿਸ ਹੈਲਥ ਕੇਅਰ ਦੇ, ਔਰ ਕਮਲ ਯਾਦਵ ਜੀ ਬੈਠੇ ਆ ਸਾਡੇ ਪ੍ਰਿੰਸੀਪਲ ਸੈਕਟਰੀ ਇੰਡਸਟਰੀਜ਼। ਮੈਂ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਤੇ ਜਿਹੜੀ ਵਿਜ਼ਨਰੀ ਲੀਡਰਸ਼ਿਪ ਹੈਗੀ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦੀ ਔਰ ਆਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਦੇ ਮਾਰਗਦਰਸ਼ਨ ਨਾਲ ਜੋ ਅਸੀਂ ਪੰਜਾਬ ਇਨਵੈਸਟ ਪ੍ਰਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਔਰ ਇਨਵੈਸਟਰਸ ਨੂੰ ਬੁਲਾ ਰਹੇ ਹਾਂ, ਉਹਦੇ ਵਿੱਚ ਇੱਕ ਇਹਨਾਂ ਦਾ ਫੋਰਟਿਸ ਦਾ ਕੋਈ ਇਸ਼ੂ ਪੁਰਾਣਾ ਸੀਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ, ਉਹ ਕਰ ਦਿੱਤਾ ਗਿਆ ਲੈਂਡ ਦਾ, ਔਰ ਇਹ ਕੋਈ ਸਾਢੇ ਨੌ ਸੌ ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ ਮੋਹਾਲੀ ਹਸਪੀਟਲ ਦੇ ਨਾਲ। ਇਹ ਫੋਰਟਿਸ ਵੈਸੇ ਤਾਂ ਸਾਰਿਆਂ ਨੇ ਸੁਣਿਆ ਹੋਇਆ ਕੰਪਨੀ ਦਾ, ਪਰ ਇਹਦੀ ਡਿਟੇਲ ਵਿੱਚ ਜੋ ਇਹ ਕੰਪਨੀ ਹੈ, ਇਹਦਾ ਮਾਰਕੀਟ ਕੈਪ ਕਿੰਨਾ ਹੈ, ਇਹਨਾਂ ਦੇ ਟੋਟਲ ਬੈੱਡ ਕਿੰਨੇ ਆ ਇੰਡੀਆ 'ਚ, ਸਾਰਾ ਕੁਝ ਮਨੂ ਕਪਿਲਾ ਜੀ ਦੱਸਣਗੇ। ਪਰ ਇਹ ਜਿਹੜੀ ਇਨਵੈਸਟਮੈਂਟ ਹੈ, ਇਹਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਦੱਸਣਾ ਚਾਹੁੰਦਾ ਕਿ ਸਾਢੇ ਤੇਰਾਂ ਏਕੜ ਵਿੱਚ ਇਹ ਪੂਰਾ ਕੰਪਲੈਕਸ ਹੋ ਜਾਏਗਾ ਜਿਹੜਾ ਮੋਹਾਲੀ ਹਸਪੀਟਲ ਹੈ। ਮੈਂ ਅੱਜ ਇਹਨਾਂ ਨਾਲ ਇੱਥੇ ਆਉਣ ਤੋਂ ਪਹਿਲਾਂ ਗੱਲ ਕਰ ਰਿਹਾ ਸੀ, ਮੈਂ ਕਿਹਾ ਜੀ ਜਿਹੜੇ ਤੁਹਾਡੇ ਬੈੱਡ ਹੈ ਸਾਰੇ ਆਕੂਪਾਈਡ ਰਹਿੰਦੇ ਐਗਜ਼ਿਸਟਿੰਗ? ਮੈਂ ਸੁਣ ਕੇ ਹੈਰਾਨ ਹੋ ਗਿਆ। ਵੈਸੇ ਤਾਂ ਰੱਬ ਕਿਸੇ ਨੂੰ ਬਿਮਾਰ ਨਾ ਕਰੇ, ਸਭ ਨੂੰ ਸਿਹਤ ਬਖਸ਼ੇ। ਕਹਿੰਦੇ ਇੱਕ ਸੌ ਪੰਜ ਪਰਸੈਂਟ ਆਕੂਪਾਈਡ ਹੈ। ਮੈਂ ਕਿਹਾ ਜੀ ਉਹਦਾ ਕੀ ਮਤਲਬ? ਉਹਦਾ ਮਤਲਬ ਇਹ ਹੈ ਕਿ ਵੇਟਿੰਗ ਲਿਸਟ ਚੱਲਦੀ ਰਹਿੰਦੀ ਹੈ। ਚਲੋ ਇੱਕ ਤਾਂ ਇੱਕ ਰੀਜ਼ਨ ਕੁਛ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਬਿਮਾਰੀਆਂ ਐਤਕੀ ਘੱਟੋ ਘੱਟ ਹੋਣ, ਜਿਹੜੀਆਂ ਸਾਡੀ ਸਟੇਟ ਗਵਰਨਮੈਂਟ ਉਪਰਾਲਾ ਕਰ ਰਹੀ ਹੈ, ਜਿਸ ਤਰ੍ਹਾਂ ਡੇਂਗੂ ਹੋ ਗਿਆ ਜਾਂ ਜਿਹੜੀਆਂ ਸੀਜ਼ਨਲ ਹੁੰਦੀਆਂ, ਜਿਹੜੀ ਫਲੱਡਿੰਗ ਕਰਕੇ ਬਿਮਾਰੀਆਂ ਫੈਲਣਗੀਆਂ, ਕਿਉਂਕਿ ਕੈਟਲ ਬੜੇ ਮਰ ਗਏ, ਤੇ ਇਹਨਾਂ ਕੋਲੋਂ ਵੀ ਅਸੀਂ ਹੈਲਪ ਮੰਗੀ ਹੈ ਤੇ ਇਹ ਵੀ ਕਹਿੰਦੇ ਅਸੀਂ ਪੂਰੀ ਗਵਰਨਮੈਂਟ ਦੀ ਸਪੋਰਟ ਕਰਾਂਗੇ ਇਸ ਚੀਜ਼ ਵਿੱਚ। ਇਹ ਜਿਹੜਾ ਪ੍ਰੋਜੈਕਟ ਆਏਗਾ ਜੀ, ਇਹਦੇ ਵਿੱਚ ਡਾਇਰੈਕਟ ਜਿਹੜੀ ਇੰਪਲੋਇਮੈਂਟ ਹੈ ਪੱਚੀ ਸੌ ਲੋਕਾਂ ਦੀ ਹੋਏਗੀ ਔਰ ਇਨਡਾਇਰੈਕਟ ਬਾਈ ਸੌ ਲੋਕ ਕੋਈ, ਸੋ ਟੋਟਲ ਅਰਾਊਂਡ ਪੰਜ ਹਜ਼ਾਰ ਲੋਕਾਂ ਨੂੰ ਇੰਪਲੋਇਮੈਂਟ ਇਹਦੇ 'ਚ ਮਿਲ ਜਾਏਗੀ। ਇੱਕ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਜੀ ਦਾ, ਉਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਜੋ ਵੀ ਇਹਨਾਂ ਦੇ ਪੈਂਡਿੰਗ ਅਪਰੂਵਲ ਪਏ ਸੀਗੇ, ਉਹ ਸਾਰੇ ਉਸ ਡਿਪਾਰਟਮੈਂਟ ਨੇ ਇਹਨਾਂ ਨੂੰ ਦੇ ਦਿੱਤੇ ਹੈ as far as health is concerned. ਹੁਣ ਸਿਰਫ ਕੋਈ ਡਰਾਇੰਗਸ ਦਾ ਕੋਈ ਹੋਏਗਾ ਜਿਹੜਾ ਪੂਡਾ ਵਿੱਚ ਫਾਰਮੈਲਿਟੀ ਆ, ਹੋ ਜਾਏਗੀ। ਤੇ ਇਹ ਜਿਹੜਾ ਹਸਪੀਟਲ ਹੈ, ਮਲਟੀ ਸਪੈਸ਼ਲਿਟੀ ਹਸਪੀਟਲ ਬਣਨ ਜਾ ਰਿਹਾ। ਇਹਦੇ ਵਿੱਚ ਸਾਰੀਆਂ ਸਪੈਸ਼ਲਿਟੀਜ਼, ਅੰਕੋਲੋਜੀ, ਹਾਰਟ, ਇਹ ਤਾਂ ਸਾਰਾ ਕੁਝ ਹੋਏਗਾ, ਪਲੱਸ ਓ ਟੀ ਵੀ ਨਵੇਂ ਬਣਨਗੇ, ਬਟ ਜਿਹੜੇ ਓ ਟੀ ਬਣਨਗੇ ਉਹ state of the art O T ਹੋਣਗੇ। ਰੋਬੋਟਿਕ ਸਰਜਰੀਜ਼ ਵੀ ਉੱਥੇ ਹੋਣਗੀਆਂ। ਇਹ ਇਹ ਸਾਰੀਆਂ ਉਹਦੇ 'ਚ ਫੈਸਿਲਿਟੀਜ਼ ਹੈ। ਫਰਦਰ ਮਨੂ ਕਪਿਲਾ ਜੀ ਤੁਹਾਨੂੰ ਆਪ ਦੱਸਣਗੇ ਕਿ ਇਹਨਾਂ ਦਾ ਕੀ ਐਕਸਪੀਰੀਅੰਸ ਹੈ ਪੰਜਾਬ ਇਨਵੈਸਟ ਨਾਲ, ਔਰ ਇਹ ਆਪਣੇ ਕੰਪਨੀ ਬਾਰੇ ਵੀ ਦੱਸਣਗੇ ਤੇ ਜੇ ਕੋਈ ਪ੍ਰੋਜੈਕਟ ਦਾ ਕੁਝ ਇਨਫੋਰਮੇਸ਼ਨ ਰਹਿ ਗਈ ਹੈ, ਉਹ ਵੀ ਦੱਸਣਗੇ। ਵੈਸੇ ਇੱਕ ਹੋਰ ਇਹਨਾਂ ਨੇ ਮੈਨੂੰ ਅੱਜ ਦੱਸਿਆ ਕਿ ਅਸੀਂ ਫਰਦਰ ਇਨਵੈਸਟਮੈਂਟ ਅੰਮ੍ਰਿਤਸਰ ਵੀ ਕਰਨ ਜਾ ਰਹੇ ਹਾਂ, ਪਰ ਉਹ ਹਲੇ ਕਿਉਂਕਿ ਕੈਪ ਫਾਈਲ ਨਹੀਂ ਹੋਇਆ, ਉਹਦੀ ਡਿਟੇਲ ਨਹੀਂ ਸੀ, ਬਟ ਉਹ ਵੀ ਦੋ ਤਿੰਨ ਮਹੀਨਿਆਂ 'ਚ ਪੂਰਾ ਇਹ ਕੈਪ ਫਾਈਲ ਕਰਕੇ ਉਹਦੀ ਅਲੱਗ ਅਨਾਉਂਸਮੈਂਟ ਹੋਏਗੀ।